ਫਗਵਾੜਾ ਦੇ ਸਿਵਲ ਹਸਪਤਾਲ ਵਿੱਚ ਲੱਖਾਂ ਰੁਪਈਆਂ ਦੀਆਂ ਦਵਾਈਆਂ ਹੋਈਆਂ ਬੇਕਾਰ। ਹਜ਼ਾਰਾਂ ਰੁਪਇਆਂ ਦੀ ਕੀਮਤ ਦੱਸੀ ਜਾ ਰਹੀ ਹੈ ਇੱਕ ਇੰਜੈਕਸ਼ਨ ਦੀ। ਸਿਵਲ ਹਸਪਤਾਲ ਦੇ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਹੋ ਚੁੱਕੇ ਹਨ ਇਹ ਸਾਰੇ ਟੀਕੇ ਐਕਸਪਾਇਰ। ਮੌਕੇ ਤੇ ਵੇਖੇ ਗਏ ਕਰੀਬ ਦਸ ਡੱਬੇ, ਜਿਨ੍ਹਾਂ ਵਿੱਚੋਂ ਤਿੰਨ ਹਜ਼ਾਰ ਦੇ ਲਗਭਗ ਸਨ ਐਕਸਪਾਇਰੀ ਇੰਜੈਕਸ਼ਨ। ਲੱਖਾਂ ਰੁਪਏ ਕੀਮਤ ਦੇ ਦੱਸੇ ਜਾ ਰਹੇ ਹਨ ਇਹ ਐਕਸਪਾਇਰੀ ਇੰਜੈਕਸ਼ਨ। ਬਣਿਆ ਚਰਚਾ ਦਾ ਵਿਸ਼ਾ, ਵੱਡੇ ਅਧਿਕਾਰੀ ਕਰ ਰਹੇ ਹਨ ਇਸ ਦੀ ਜਾਂਚ, ਕੌਣ ਹੈ ਜ਼ਿੰਮੇਵਾਰ? ਵੇਖੋ ਮੌਕੇ ਦੀਆਂ ਤਸਵੀਰਾਂ ਇਸ ਖਬਰ 'ਚ, ਕੀ ਹੈ ਪੂਰਾ ਮਾਮਲਾ, ਸੁਣੋ।
ਬਿਲਡਿੰਗ ਦੇ ਸਿਵਲ ਹਸਪਤਾਲ ਦੇ ਵਿੱਚ ਖੜੇ ਆ, ਜਿਹੜੀਆਂ ਇੱਥੇ ਇੱਕ ਦਸ ਪੇਟੀਆਂ ਦੇ ਕਰੀਬ ਪਈਆਂ ਪੇਟੀਆਂ, ਇਹ ਕਾਹਦਾ ਟੀਕਾ ਤੇ ਕਿਉਂ ਇਹਨੂੰ ਡਿਸਟਾਰਟ ਕੀਤਾ ਜਾ ਰਿਹਾ?
ਇਹ ਐਂਟੀਬਾਇਓਟਿਕ ਹੈਗੇ ਆ ਜਿਹੜੇ ਕਿ ਐਕਸਪਾਇਰ ਹੋਏ ਆ। ਬਾਏ ਪ੍ਰੋਸੀਜਰ ਅਸੀਂ ਇਹਨਾਂ ਨੂੰ ਬਾਇਓਮੈਡੀਕਲ ਵੇਸਟ ਵਿੱਚ ਡੰਪ ਕਰਨ ਲਈ ਰੱਖਿਆ ਹੋਇਆ। ਇਹਨਾਂ ਨੂੰ ਅਲੱਗ-ਅਲੱਗ ਕਰਕੇ, ਅਲੱਗ-ਅਲੱਗ ਡੱਬਿਆਂ 'ਚ ਕਰਕੇ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣਾ।
ਇਹਨਾਂ ਦੀ ਕਿੰਨੀ ਕਿੰਨੀ ਕੀਮਤ ਹੈ ਜੀ ਦੋਨਾਂ ਦੀ?
ਅ, ਕੀਮਤ ਬਾਰੇ ਮੈਨੂੰ ਐਗਜ਼ੈਕਟਲੀ ਨਹੀਂ ਪਤਾ, ਪਰ ਜੋ ਪ੍ਰਿੰਟ ਕਹਿ ਰਿਹਾ ਤਿੰਨ ਸੌ ਸਾਢੇ ਤਿੰਨ ਸੌ ਦੇ ਕਰੀਬ ਇੱਕ ਇੰਜੈਕਸ਼ਨ।
ਇੱਕ ਇੱਕ ਹੋਰ ਹੈ, ਉਹ ਕਿੰਨੇ ਕੁ ਦਾ ਹੈ ਜੀ?
ਇੱਕ ਦੇ ਉੱਪਰ ਉੱਨੀ ਸੌ ਨੱਬੇ ਰੁਪਏ ਪ੍ਰਿੰਟ ਲਿਖਿਆ ਹੋਇਆ।
ਹਾਂਜੀ, ਹੈਗਾ ਲਿਖਿਆ।
ਤੇ ਡਾਕਟਰ ਸਾਹਿਬ, ਇਹ ਕਾਹਦੇ ਵਾਸਤੇ ਇੰਜੈਕਸ਼ਨ ਹੁੰਦਾ ਇਹ ਥੋੜੀ ਜਾਣਕਾਰੀ।
ਇੰਜੈਕਸ਼ਨ ਐਂਟੀਬਾਇਓਟਿਕ ਮਤਲਬ ਕਿ ਇਨਫੈਕਸ਼ਨ ਲਈ ਹੁੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਇਨਫੈਕਸ਼ਨ ਹੋਵੇ, ਪੇਟ ਦੀ, ਹੱਡੀਆਂ ਦੀ, ਕੋਈ ਵੀ ਇਨਫੈਕਸ਼ਨ ਹੋਵੇ ਤਾਂ ਉਹਦੇ ਵਿੱਚ ਐਂਟੀਬਾਇਓਟਿਕ ਯੂਜ਼ ਕੀਤੇ ਜਾਂਦੇ।
ਅੱਛਾ, ਇਹ ਕੋਈ ਸਾਹਮਣੇ ਆਇਆ ਵੀ ਕਿੰਨਾ ਲਾਟ ਆਇਆ ਸੋ ਕਿੰਨੀਆਂ ਕੁ ਸ਼ੀਸ਼ੀਆਂ ਹੈਗੀਆਂ?
ਲਾਟ ਦਾ ਐਗਜ਼ੈਕਟ ਤੁਹਾਨੂੰ ਪਤਾ ਲੱਗਣਾ ਜੀ ਡਰੱਗ ਸਟੋਰ ਤੋਂ, ਇੱਦਾਂ ਮੈਂ ਨਹੀਂ ਦੱਸ ਸਕਦਾ ਕਿੰਨਾ ਲਾਟ ਹੈ ਕਿੰਨਾ ਨਹੀਂ।
ਡਾਕਟਰ ਸਾਹਿਬ, ਮਰੀਜ਼ ਤਾਂ ਦਵਾਈਆਂ ਨੂੰ ਤਰਸਦੇ ਰਹਿੰਦੇ। ਜ਼ਿਆਦਾਤਰ ਸਰਕਾਰੀ ਹਸਪਤਾਲ ਜੋ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਹੈਗਾ ਜੀ ਦਵਾਈਆਂ ਦੀ ਹਮੇਸ਼ਾ ਘਾਟ ਹੀ ਰਹਿੰਦੀ ਆ। ਆ ਇੱਥੇ ਦਸ ਦੇ ਕਰੀਬ ਡੱਬੇ ਆ, ਇੱਕ ਡੱਬੇ ਦੇ ਵਿੱਚ ਦੋ ਸੌ ਤੇ ਅੱਸੀ ਦੀ ਪੈਕਿੰਗ ਆ ਜੀ।
ਪੈਕਿੰਗ ਦੱਸਦੇ ਪਏ।
ਅਠਾਈ ਸੌ ਡੱਬੀਆਂ ਜਿਹੜੀਆਂ ਵੇਸਟੇਜ ਹੋ ਗਈਆਂ। ਮਤਲਬ ਇਹ ਕਿਤੇ ਆਪਾਂ ਦੂਸਰੀ ਬ੍ਰਾਂਚ ਦੇ ਵਿੱਚ, ਦੂਸਰੇ ਹਸਪੀਟਲ 'ਚ ਸ਼ਿਫਟ ਵੀ ਕਰ ਸਕਦੇ ਸੀ?
ਦੇਖੋ ਜੀ, ਜੇ ਸਾਨੂੰ ਜਿਹੜਾ ਪਿੱਛੋਂ ਲੋਟ ਹੈ ਨਾ, ਉਹਦੇ ਹਿਸਾਬ ਨਾਲ ਕਦੋਂ ਆਇਆ, ਉਹਦੇ ਹਿਸਾਬ ਨਾਲ ਕਿ ਅ, ਜੇ ਸਾਨੂੰ ਕਿਹੜੀ ਡੇਟ ਤੇ, ਉਹਦੇ ਹਿਸਾਬ ਨਾਲ ਦੱਸ ਸਕਦੇ ਹਾਂ ਕਿੱਦਾਂ ਨਹੀਂ।
ਡਾਕਟਰ ਸਾਹਿਬ, ਹੈ ਤੁਹਾਡੇ ਧਿਆਨ 'ਚ?
ਸਾਡਾ ਜਿਹੜਾ ਸ਼ਿਫਟ ਕਰਨ ਦਾ ਜਿਹੜਾ ਮੇਨ ਹੈਗਾ ਆ, ਉਹ ਡਿਸਟ੍ਰਿਕਟ ਤੋਂ ਆਉਂਦਾ ਜੀ ਸ਼ਿਫਟ।
ਟੋਟਲ ਪੇਟੀਆਂ ਕਿੰਨੀਆਂ ਹੈਗੀਆਂ ਸਾਰੀਆਂ?
ਇਹ ਡਰੱਗ ਸਟੋਰ ਤੋਂ ਪਤਾ ਲੱਗਣਾ ਐਗਜ਼ੈਕਟ।
ਇਸ ਟਾਈਮ ਮੌਕੇ ਤੇ ਪੇਟੀਆਂ ਕਿੰਨੀਆਂ ਪਈਆਂ ਜੀ?
ਹੈਗੀਆਂ ਜੀ, ਸੱਤ ਅੱਠ ਪੇਟੀਆਂ ਹੈਗੀਆਂ ਇਹਦੇ ਵਿੱਚ, ਜਿਹਦੇ ਵਿੱਚ ਖਾਲੀ ਵੀ ਭਰੇ ਹੋਏ ਆ ਤੇ ਆਪਣੇ ਦੂਜੇ ਗੱਤੇ ਵੀ ਭਰੇ।
ਤੇ ਜਿਹੜਾ ਇਹਦੇ ਵਿੱਚ
ਪਹਿਲਾਂ ਐਕਸਪਾਇਰ ਹੋਇਆ ਕੁਛ ਪਤਾ?
ਇਹ ਇੱਕ ਇੰਜੈਕਸ਼ਨ ਦਾ ਜੀ ਦੋ ਹਜ਼ਾਰ ਚੌਵੀ ਦਾ ਐਕਸਪਾਇਰ ਹੋਇਆ, ਦੂਜੇ ਮਹੀਨੇ ਫੈਬਰਰੀ।
ਅੱਛਾ ਜੀ, ਤੇ ਡਾਕਟਰ ਸਾਹਿਬ, ਜਿਹੜੇ ਇਹਦੇ ਵਿੱਚੋਂ ਪਾਊਡਰ ਕੱਢਦੇ ਪਏ ਆ, ਜਿਹੜਾ ਪਾਊਡਰ ਉਹ ਕੀ ਕੀਤਾ ਜਾਏਗਾ ਬਾਅਦ ਚੋਂ?
ਇਹ ਪਾਊਡਰ ਬਾਇਓਮੈਡੀਕਲ ਵੇਸਟ ਜਿਹੜੀ ਲੈ ਕੇ ਜਾਂਦੇ ਉਹਨਾਂ ਨੂੰ ਡੱਬੇ 'ਚ ਪੈਕ ਕਰਕੇ ਉਹਨਾਂ ਨੂੰ ਦੇ ਦੇਣਾ, ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨਾ।
ਇਹ ਡਾਕਟਰ ਸਾਹਿਬ, ਸਿਵਲ ਹਸਪੀਟਲ ਵਾਲਿਆਂ ਦੀ ਡਿਊਟੀ ਹੈ ਇਹ ਵੀ ਖਾਲੀ ਕਰਕੇ ਸ਼ੀਸ਼ੀਆਂ ਤੁਸੀਂ ਦੁਬਾਰਾ ਉਸੇ ਕੰਪਨੀ ਨੂੰ ਭੇਜਣੀਆਂ?
ਨਹੀਂ, ਕੰਪਨੀ ਨਹੀਂ, ਅਸੀਂ ਸਿਰਫ ਬਾਇਓਮੈਡੀਕਲ ਵੇਸਟ ਵਾਲਿਆਂ ਨੂੰ ਦੇਣੀਆਂ ਜੀ।
ਅੱਛਾ।
ਮੈਂ ਉਹਨਾਂ ਨੂੰ ਦੇਣੀ ਆ ਜੀ?
ਉਹਨਾਂ ਨੂੰ ਦੇਣੀਆਂ, ਉਹ ਅੱਗੇ ਉਹਨਾਂ ਨੇ ਆਪੇ ਡਿਸਪੋਜ਼ ਕਰਨੀ, ਸਾਡਾ ਇੱਥੇ ਤੱਕ ਰੋਲ ਹੈ।
ਤੇ ਸ਼ੀਸ਼ੀ ਦੇ ਉੱਪਰੋਂ ਸਟicker ਵੀ ਲਾ ਕੇ ਭੇਜੋਗੇ ਜਾਂ ਸਟicker ਸਮੇਤ ਹੀ ਜਾਏਗਾ?
ਪ੍ਰੋਸੀਜਰ ਦੇ ਹਿਸਾਬ ਨਾਲ ਕਿ ਕਿੱਦਾਂ ਇਹਨੂੰ ਦੇਖ ਰਹੇ ਨੇ, ਕੀ ਹੈ ਕਿ ਨਹੀਂ, ਸਟਿੱਕਰ ਦਾ ਮੈਨੂੰ ਐਗਜ਼ੈਕਟ ਨਹੀਂ ਪਤਾ।
ਡਾਕਟਰ ਸਾਹਿਬ, ਇਹ ਕਿੰਨ ਕਦੋਂ ਮਾਲ ਆਇਆ ਸੀ ਨਾ ਕੋਈ ਸਾਹਮਣੇ ਆਇਆ ਆਪਣੇ?
ਇਹ ਡਰੱਗ ਸਟੋਰ ਤੋਂ ਹੀ ਪਤਾ ਲੱਗਣਾ, ਸਿਵਲ ਹਸਪਤਾਲ ਫਗਵਾੜੇ ਦੇ ਡਰੱਗ ਸਟੋਰ ਤੋਂ ਵੀ ਕਿਹੜੀ ਤਰੀਕ ਨੂੰ ਇੰਟੈਂਟ ਹੋਇਆ, ਕਿੱਥੋਂ ਆਇਆ, ਕਿੱਦਾਂ ਆਇਆ।
ਦੱਸੋ, ਇਹ ਲੱਗਦਾ ਨਹੀਂ ਸੀ ਵੀ ਆਪਾਂ ਨੂੰ ਜੇ ਆਪਾਂ ਨੂੰ ਲੱਗਦਾ ਆਪਣੇ ਕੋਲ ਸਟਾਕ ਜ਼ਿਆਦਾ ਪਿਆ ਆ, ਵੀ ਇਹ ਸਟਾਕ ਨੂੰ ਆਪਾਂ ਕਿਤੇ ਹੋਰ ਸੈਂਟਰ ਜਾਂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਲੋੜ ਹੋਵੇ ਤਾਂ ਉੱਥੇ ਭੇਜ ਸਕਦੇ ਸੀ।
ਇਹ ਜਿਹੜਾ ਭੇਜਣ ਦਾ ਕੰਮ ਹੈ ਜੀ, ਜ਼ਿਲ੍ਹਾ ਸਾਨੂੰ ਦਿੰਦਾ, ਜਿਹੜਾ ਜਿਹੜਾ ਹੈੱਡਕੁਆਟਰ ਹੈ ਨਾ, ਉਹ ਸਾਨੂੰ ਅ, ਜਿਹੜਾ ਫਗਵਾੜੇ ਦਿੰਦਾ ਜਾਂ ਭੁਲੱਥ ਦਿੰਦਾ, ਉਹਨਾਂ ਨੇ ਅੱਗੇ ਅੱਗੇ ਭੇਜਣਾ।
ਯਾਨੀ ਕਿ ਉਹਨਾਂ ਦੇ ਧਿਆਨ 'ਚ ਹੋਏਗਾ ਵੀ ਇਸ ਟਾਈਮ ਫਗਵਾੜਾ ਦੇ ਵਿੱਚ ਅੱਠ ਦਸ ਪੇਟੀਆਂ ਇਹ ਪਈਆਂ ਆ ਜਿਹੜੀਆਂ ਐਕਸਪਾਇਰ ਹੋ ਰਹੀਆਂ। ਇਹਦਾ ਮਤਲਬ ਰਿਕਾਰਡ ਉਹਨਾਂ ਉਹਨਾਂ ਦੇ ਕੋਲ ਵੀ ਹੋਏਗਾ, ਤੁਸੀਂ ਡੇਲੀ ਅਪਲੋਡ ਕਰਦੇ ਹੋਣੇ।
ਹਾਂਜੀ, ਰਿਕਾਰਡ ਅਪਡੇਟ ਕੀਤਾ।
ਠੀਕ ਹੈ ਜੀ।